ਮਾਮਲਾ ਇੱਥੇ ਸਾਹਮਣੇ ਆਇਆ ਹੈ ਕਿਹਾ ਜਾ ਰਿਹਾ ਕਿ ਕੁਝ ਅੱਗ ਲੱਗਣ ਕਾਰਨ ਮੌਤਾ ਵੀ ਸਾਹਮਣੇ ਆਈ ਹੈ ਕੁਝ ਦੀ ਮੌਤ ਵੀ ਆਈ ਹੈ ਆਪਣੇ ਪਾਪਾ ਦਾ ਮੱਲਾ ਪੈ ਜਾਂਦਾ ਇੱਥੇ ਪਟੋਲ ਮਾਪਾ ਦੀ ਗਲੀ ਚ ਇੱਥੇ ਚੋਪੜਾ ਇੰਡਸਟਰੀ ਹੈਗੀ ਆ ਜਿਨ੍ਹਾਂ ਦਾ ਥੱਲੇ ਕਾਰੋਬਾਰ ਹੈ ਨਾ ਤਾਗੇ ਦਾ ਉਹਨਾਂ ਦਾ ਤੇ ਉੱਪਰ ਹੀ ਰਹਿਸ਼ ਹੈ ਕੋਈ ਸਾਟ ਸੜਕ ਤੇ ਲੱਗਣ ਵਾਲਾ ਇੱਥੇ ਕਾਫੀ ਨੁਕਸਾਨ ਹੋ ਗਿਆ ਤੇ ਇੱਕ ਲੇਡੀ ਜਾਂ ਪੁਲਿਸ ਦੀ ਸੁਧਾਰਾਣੀ ਉਹਨਾਂ ਦੀ ਮੌਤ ਹੋ ਚੁੱਕੀ ਹੈ ਸਿਵਲ ਹਸਪਤਾਲ ਤੋਂ ਸੁਣਾਇਆ ਇੱਕ ਲੜਕਾ ਇਹਨਾਂ ਦਾ ਉਹ ਸੀਰੀਅਸ ਆ ਡੀਐਮਸੀ ਚ ਉਹ ਨਟਾਉ ਉਹ ਸੀਰੀਅਸ ਹੋ ਵੀ ਦੱਸ ਰਹੇ ਠਾਕੀਰ ਮੌਕੇ ਤੇ ਆਇਆ ਸੀ ਦੇਖਦੇ ਆ ਸਰ ਕੀ ਹੋ ਜਾ ਰਿਹਾ ਸਰ ਬੱਚੇ ਦੀ ਜਿਹੜੀ ਆ ਉਹ ਵੀ 16 ਸਾਲ ਦਾ ਉਹ ਵੀ ਮੌਤ ਹੋ ਗਈ ਨਹੀਂ ਮੌਤ ਦਾ ਕਲੀਅਰ ਨਹੀਂ ਕੋਈ ਸਾਨੂੰ ਮੈਸੇਜ ਨਹੀਂ ਆਇਆ ਉਹ ਸੀਰੀਅਸ ਦੱਸਦੇ ਆ ਕਿ ਡੀਐਮਸੀ ਚਾ ਸਿੱਧੇ ਚੱਪੇ ਆਹ ਤਾਂ ਹੋਣਾ ਤੇ ਰਾਹਤ ਕਾਰ ਵੀ ਜਾਈ ਹੈ ਬਿਲਕੁਲ ਲੱਗੇ ਹੋਏ ਆ ਇਹ 10 ਸਾਈਟ ਬ੍ਰਿਗੇਡ ਵਾਲੇ ਸਾਰੇ ਆਈਆਂ ਹੋਈਆਂ ਟੀਮਾਂ ਕਾਫੀ ਤੇ ਹੋਰ ਵੀ ਕਾਫੀ ਇੱਥੇ ਤਾਂ ਜੇ ਨਾ ਕੋਈ ਜਾਂਚ ਕੀਤੀ ਹੋਵੇ ਇਹਨਾਂ ਦਾ ਕਾਰੋਬਾਰ ਕੀ ਕੰਮ ਕੀ ਸੀ ਇਹਨਾਂ ਦਾ ਕੋਈ ਕਾਰੋਬਾਰ ਇਹਨਾਂ ਦਾ ਥੱਲੇ ਘਰ ਦੇ ਥੱਲੇ ਹੀ ਆਪਣੇ ਇਹਨਾਂ ਦਾ ਧਾਗੇ ਦਾ ਤੇ ਉਹਨਾਂ ਵਗੈਰਾ ਦਾ ਕੋਈ ਕੰਮ ਆ ਪਲਾਸਟਿਕ ਦਾ ਵਿੱਚ ਹੈਗਾ ਕੰਮ ਉਹਨੂੰ ਛਾਰਟ ਸਦਕ ਨੂੰ ਆਖ ਲੈ। ਯਰ ਇਹ ਕਿੰਨੇ ਲੋਕ ਆ ਹਾਂਜੀ ਫੈਮਿਲੀ ਮੈਂਬਰਸ ਤਾਂ ਨੀਅਰ ਅਬਾਊਟ 10 ਸਿਗੇ ਘਰ ਦੇ ਮੈਂਬਰ ਹੋ ਜਿਹੜੇ ਦੋ ਜਣੇ ਕਮਰੇ ਵਿੱਚ ਰਹਿ ਗਏ ਸੀਗੇ ਜਿੰਨਾ ਦਾ ਪਤਾ ਨਹੀਂ ਸੀ ਲੱਗ ਰਿਹਾ ਕਿ ਕਿਸ ਕਮਰੇ ਚ ਹੈ ਜਾਂ ਜਿਹੜੇ ਵੀ ਉੱਪਰ ਦੇਖਣ ਜਾਂਦੇ ਸੀ ਧੂਆ ਇੰਨਾ ਜ਼ਿਆਦਾ ਸੀ ਕਿ ਉਹਨਾਂ ਨੂੰ ਕੱਢਣ ਵਿੱਚ ਕਾਫੀ ਟਾਈਮ ਲੱਗ ਗਿਆ ਤੇ ਸੁਣਨ ਵਿਚਾਰਿਆ ਕਿ ਕੁਝ ਮਾੜੀ ਖਬਰ ਹੈ ਜੇ ਜੇ ਨਹੀਂ ਲੇ ਤਾਂ ਮਸ਼ੀਨ ਲੇ ਕਿ ਤੱਕ ਹਾਜ਼ਰੀ ਦਾ ਕੰਮ ਕਰਾ ਲੈ ਜਾਂਦੇ ਆ ਦੇਖੋ ਹੈਗਾ ਤਾਂ ਰੈਜ਼ੀਡੈਂਸ਼ੀਅਲ ਏਰੀਆ ਹੈ ਸਾਡਾ ਮਗਰ ਹਾਂ ਉਹਨਾਂ ਨੇ ਆਪਣਾ ਕੁਝ ਗੋਡਾਊਨ ਜਾਂ ਕੁਝ ਚੀਜ਼ਾਂ ਇੱਥੇ ਉਹਨਾਂ ਦੇ ਬਿਜ਼ਨਸ ਰਿਲੇਟਡ ਪਿਆ ਸੀ ਮਾਲ ਉਹਨਾਂ ਦਾ نیچے ਜਿਹੜਾ ਮੈਨੂੰ ਲੱਗਦਾ ਕਾਰਨ ਬਣ ਗਿਆ ਸਾਰੇ ਕੰਮ ਦਾ ਮੇਰਾ ਤੁਹਾਨੂੰ ਬਿਹਤਰੀ ਹੋ ਚੁਕੀ ਹੈ ਦੇਖੋ ਸੁਨਨ ਵਿੱਚ ਮੈਨੂੰ ਆਇਆ ਹੈਗਾ ਕਿਉਂਕਿ ਜਿਹੜਾ ਕਹਿ ਰਹੀਆਂ ਮੈਂ ਮਿਲੇ ਨਹੀਂ ਸੀ ਦੋ ਮੈਂਬਰਸ ਉਹ ਦਾਦੀ ਔਰ ਪੋਤਾ ਜੀ ਮੈਂ ਹਲੇ ਵੀ ਮਾਲਕ ਨੂੰ ਇਹ ਕਵਾਂਗੀ ਕਿ ਠੀਕ ਹੋਣ ਮਗਰ ਖਬਰ ਕੁਝ ਅੱਛੀ ਨਹੀਂ ਆ ਰਹੀ ਹਲੇ ਕਲੈਰਿਟੀ ਮੈਨੂੰ ਨਹੀਂ ਪਤਾ ਮੈਂ ਰੱਬ ਅੱਗੇ ਹੱਥ ਜੋੜ ਕੇ ਬਾਰ-ਬਾਰ ਹੀ ਬੇਨਤੀ ਕਰ ਰਹੀਆਂ ਕਿਸੇ ਦੀ ਔਲਾਦ ਦੇ ਮਾਲਕਾ ਹੱਥ ਰੱਖੀ ਮਾਤਾ ਰਾਣੀ ਤੇ ਜੰਨੈ ਜੇ ਕੋਈ ਚਮਤਕਾਰ ਦਿਖਾ ਸਕੇ ਤਾਂ ਭਗਵਾਨ ਜ਼ਰੂਰ ਦੇਣਾ ਜੀ ਸਾਡੇ ਵਾਰਡ ਪੈਂਦਾ ਵਾਰਡ ਨੰਬਰ 73 ਤੇ ਇਹ ਸਵੇਰੇ ਸਵਾ ਕੱਟ ਦਾ ਹੋਇਆ ਜੀ ਮੈਨੂੰ ਜਦੋਂ ਮੈਸੇਜ ਮਿਲਿਆ ਇੱਥੇ ਪਹੁੰਚੇ ਹਾਂ ਆਪਣੇ ਵੱਲੋਂ ਜਿਹੜੀ ਜਿਹੜੀ ਕੋਸ਼ਿਸ਼ਾਂ ਹੋ ਸਕਦੀਆਂ ਸੀ ਕਿਆ ਪੂਰੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਮਗਰ ਜੜੇ ਵਿੱਚ ਆਪਣੀ ਤਾਂ ਬਹੁਤ ਵੱਡੀ ਹੋਈ ਹੈ ਹਾਲੇ ਤੱਕ ਅਸੀਂ ਇਸੇ ਦੇਖੋ ਅੱਗੇ ਤਾਂ ਸ਼ਾਂਤਨਿੰਗ ਨਹੀਂ ਹੋ ਪਿਆ ਅਜੇ ਤੱਕ ਫਾਇਰ ਬ੍ਰਿਗੇਡ ਵੀ ਪਹੁੰਚ ਗਈਆਂ ਮਗਰ ਹਾਲੇ ਤੱਕ ਇਤਨਾ ਕੰਮ ਉਹਨਾਂ ਹੀ ਤੇਜ਼ੀ ਚ ਚੱਲ ਰਿਹਾ ਜਿਵੇਂ ਅੰਦਰ ਤੱਕ ਖੋਲਿਆ ਨਹੀਂ ਗਿਆ ਮੈਨੂੰ ਲੱਗਦਾ ਅੱਗ ਦਾ ਹਾਲੇ ਤੱਕ ਬਹੁਤ ਕੰਮ ਐ ਜੀ ਇਹ ਕੰਟਰੋਲ ਤੇ ਨਹੀਂ ਹੋਈ ਕੋਈ ਸੁਰਖਾ ਵਗੈਰੀ ਹਾਂਜੀ ਜਿਹੜੀ ਅੱਗ ਆਹ ਕੰਟਰੋਲ ਹੋਈ ਹੈ ਕਿ ਨਹੀਂ ਹੋਈ ਜੀ ਆਹ ਦੇਖੋ ਫਾਇਰ ਬ੍ਰਿਗੇਡ ਵਾਲੇ ਪਹੁੰਚੇ ਉਹਨਾਂ ਨੇ ਕੰਟਰੋਲ ਕੀਤੀ ਹੈ ਮਗਰ ਹਾਲੇ ਅੰਦਰ ਵਾਲੇ ਕਮਰੇ ਖੋਲੇ ਨਹੀਂ ਗਏ ਐ ਜਿਹਦੇ ਵਿੱਚ ਹਾਲੇ ਵੀ ਚਾਂਸ ਤੋਂ ਧੂਆਂ ਦੇਖ ਕੇ ਲੱਗਦਾ ਹੈ ਕਿ ਹਾਲੇ ਵੀ ਅੱਗ ਦਾ ਪੂਰਾ ਪ੍ਰਕੋਪ ਅੰਦਰ ਹੋਏਗਾ ਮਗਰ ਉਹਨਾਂ ਨੇ ਫਿਰ ਵੀ ਬੜੀ ਅੱਛੀ ਵਧੀਆ ਕੋਸ਼ਿਸ਼ ਕੀਤੀ ਹੈ ਉੱਤੇ ਉਹਨਾਂ ਦੇ ਦੋ ਫੈਮਿਲੀ ਮੈਂਬਰ ਸੀਗੇ ਉਹਨਾਂ ਨੂੰ ਕੱਢਿਆ ਇਹ ਕਟੜਕੇ ਹਸਪੀਟਲ ਤੱਕ ਪਹੁੰਚਾਇਆ ਜੀ ਟੋਪੀ ਮਾਲਕ ਕਿਹੜੇ ਨੇ ਕਿ ਜਿਹਨੇ ਦੇ ਨਾਂ ਤੇ ਟੋਪੀ ਹੈ ਜਿਹੜੀ ਇਹ ਚੋਪੜਾ ਜੀ ਨੇ ਜੀ ਰਜਤ ਚੋਪੜਾ ਜੀ ਇਹ ਉਹਨਾਂ ਦੇ ਫਾਦਰ ਸਾਹਿਬ ਮਦਰ ਸਾਹਿਬ ਆਪ ਦੋ ਪਰ ਆ ਉਹਨਾਂ ਦੀ ਦੋਨੋਂ ਦੋਨਾਂ ਦੀ ਵਾਈਫ ਤੇ ਬੱਚੇ ਰਹਿੰਦੇ ਸੀ ਜੀ ਚੱਲਿਓ ਨੁਕਸਾਨ ਦੇ ਹਾਲੇ ਤੱਕ ਅਜੇ ਕੋਈ ਖਬਰ ਆਈ ਨਹੀਂ ਹੈ ਮਗਰ ਉੱਤੇ ਕਮਰੇ 'ਚ ਦਾਦੀ ਔਰ ਪੋਤਾ ਕਾਫੀ ਡੇਰ ਤੱਕ ਬੰਦ ਰਹੇ ਆ ਤੇ ਉਹਨਾਂ ਨੂੰ ਹਸਪਤਾਲ ਤੱਕ ਉਹਨੂੰ ਪਹੁੰਚਾਇਆ ਗਿਆ ਇਸ ਬਾਰੇ ਹਾਲੇ ਤੱਕ ਕੁਝ ਚੀਜ਼ ਜਾਨੂ ਨਹੀਂ ਹੈ ਕਿ ਕਿਸ ਕੰਡੀਸ਼ਨ ਵਿੱਚ ਨੇ ਹਾਲੇ ਤੱਕ ਖਬਰ ਨਿਕਲ ਕੇ ਬਾਹਰ ਨਹੀਂ ਆਈ ਹੈ ਜੀ ਮਾਲਕ ਕਰੇ ਦੋਨੋਂ ਜਣੇ ਠੀਕ ਆਪਕ ਪਾਸ ਦੇ ਗਵਾਂਡੀ ਨੂੰ ਪੂਰਾ ਡਰਾਈ ਬਿਲਕੁਲ ਜੀ ਆਪਕ ਕੋਸ਼ਿਸ਼ ਕੀਤੀ ਜਦੋਂ ਪਹੁੰਚੇ ਸੀ ਇੱਥੇ ਤੇ ਨਾਲਦਿਆਂ ਦੇ ਵੀ ਜਿਹੜੇ ਸਿਲੰਡਰ ਸਿਲੰਡਰ ਹੈ ਕੱਢ ਕੁੱਢ ਕੇ ਉਹ ਵੀ ਬਾਹਰ ਕਰ ਦਿੱਤੇ ਸੀਗੇ ਤਾਂ ਕਿ ਰਿਸਕ ਜਿਹੜਾ ਕਵਰ ਕਰ ਸਕਦੇ ਆ ਉਹ ਤਾਂ ਕਵਰ ਕਰੀਏ ਬਾਕੀ ਹਾਲੇ ਸਿਚੁਏਸ਼ਨ ਜਿਹੜੀਆਂ ਹਾਲੇ ਕੰਡੀਸ਼ਨ ਜਿਹੜੀ ਖਰਾਬ ਹੈ ਜੀ ਅਗਲੇ 9 ਵਜੇ ਸਾਨੂੰ ਸੂਚਨਾ ਮਿਲੀ ਸੀ ਕਿ ਭਾਤ ਨਗਰ ਤਿੰਨ ਨੰਬਰ ਗਲੀ ਦੇ ਵਿੱਚ ਜਿਹੜੀ ਅੱਗ ਲੱਗੀ ਹੋਈ ਹੈ ਤਾਂ ਅਸੀਂ ਤੁਰੰਤ ਇੱਥੇ ਮੁੱਖ ਤੇ ਇੱਕ ਜਾਂ ਦੋ ਗੱਡੀਆਂ ਕੱਢਤੀਆਂ ਉਸ ਤੋਂ ਬਾਅਦ ਤੀਜੀ ਚੌਥੀ ਪੰਜਵੀਂ ਕਾਫੀ ਗੱਡੀਆਂ ਇੱਥੇ ਪਹੁੰਚ ਗਈਆਂ ਸਾਡੇ ਕੋਲ ਅਸੀਂ ਵਾਈਟ ਕਰੀ ਜਾਂਦੇ ਹਾਂ ਥੋੜੀ ਬਹੁਤੀ ਅੱਗ ਰਹਿ ਗਈ ਹੈ ਜਿਆਦਾਤਰ ਅੱਗ ਬੁਝਾ ਲਈ ਗਈ ਹੈ 9 ਵਜੇ ਤੁਹਾਨੂੰ ਪਤਾ ਲੱਗਿਆ ਕਿ ਕਿੰਨੇ ਕਿੰਨੇ ਹੋਟੱਕ ਆ ਗਏ ਐ ਤੇ ਅੱਗ ਲੱਗੀ ਕਿਹੜੀ ਥੋਪੀ ਹੈ ਇਹ ਸਾਨੂੰ 9 ਵਜੇ ਸੂਚਨਾ ਮਿਲੀ ਸੀ ਲਗਭਗ ਅਸੀਂ 50 ਮਿੰਟਾਂ ਦੇ ਵਿੱਚ ਸਵੇਰ ਸਵੇਰ ਇੱਥੇ ਪਹੁੰਚ ਗਏ ਆ ਕਹਾ ਕੇ ਅਸੀਂ ਆਪਣਾ ਆਪਰੇਸ਼ਨ ਸ਼ੁਰੂ ਕਰਤਾ ਜਿੱਦਾਂ ਹੀ ਗਲੀਆਂ ਤੰਗ ਸੀਗੀਆਂ ਇੱਥੇ ਪਹੁੰਚ ਕੇ ਅਸੀਂ ਆ ਉਹਦਾ ਜਿਹੜਾ ਕੰਮ ਸਚਾਰੂ ਝੰਗ ਨਾਲ ਕਰਤਾ ਹੈਗਾ ਅੱਗ ਕਾਫੀ ਬੁੱਝ ਚੁੱਕੀ ਹੈ ਥੋੜੀ ਬਹੁਤੀ ਰਹਿ ਗਈ ਹੈ ਅੰਦਰ ਕੁਝ ਲੋਕ ਵੀ ਸੀਗੇ ਜਿਹੜੇ ਹਾਂਜੀ ਜਦੋਂ ਅਸੀਂ ਆਏ ਅੰਦਰ ਲੋਕ ਵੀ ਸੀ ਐਲ ਪੀ ਜੀ ਦੇ ਸਿਲੰਡਰ ਵੀ ਸੀਗੇ ਤਾਂ 8-9 ਐਲ ਪੀ ਜੀ ਦੇ ਸਿਲੰਡਰ ਕੱਢੇ ਅੰਦਰੋਂ ਤੇ ਇੱਕ ਲੜਕਾ ਕੱਢੇ ਅੰਦਰੋਂ ਇੱਕ ਮਾਤਾ ਜੀ ਆ ਉਹ ਕੱਲੀ ਬੀਏ ਸੈਟ ਪਾ ਕੇ ਅੰਦਰ ਜਾ ਕੇ ਸਾਡੇ ਫਰਮ ਇਹਨਾਂ ਨੂੰ ਕੱਢ ਕੇ ਲੈਂਦੇ ਅੱਛਾ ਉਹਨਾਂ ਦੀ ਕੰਡੀਸ਼ਨ ਕਹਿੰਦੇ ਕਾਫੀ ਸੀਰੀਅਸ ਜਦੋਂ ਇੱਥੋਂ ਗਏ ਆ ਜੀ ਉਦੋਂ ਸਵਾ ਚੱਲਦੇ ਸੀ ਉਹਨਾਂ ਦੇ ਹੁਣ ਅੱਗੇ ਹਸਪੀਟਲ ਦੇ ਵਿੱਚ ਜਾ ਕੇ ਪਤਾ ਲੱਗੂਗਾ ਉਹਨਾਂ ਨਾਲ ਕੀ ਪੋਜੀਸ਼ਨ ਹੈਗੀ ਉਹਨਾਂ ਦੀ ਅੱਛਾ ਅੰਦਰ ਦੱਸਿਆ ਜਾ ਰਿਹਾ ਕਿ ਹੋਜ਼ਰੀ ਦਾ ਸਮਾਨ ਸੀਗਾ ਜਾਂ ਇਸ ਤਰ੍ਹਾਂ ਦਾ ਮਰਸ਼ਲ ਫੌਜ ਹੋਜ਼ਰੀ ਦਾ ਸਮਾਨ ਸੀ ਭਾਜੀ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਭਰਿਆ ਹੋਇਆ ਹੈ ਇਹਨੂੰ ਸਾਨੂੰ ਬੜੀ ਪ੍ਰੋਬਲਮ ਆ ਰਹੀ ਹੈ ਅੱਗੇ ਜਾਣ ਵਾਸਤੇ ਇਹ ਜਿਹੜਾ ਬੈਕ ਨੂੰ ਆ ਘੱਟੋ ਘੱਟ 60 70 ਫੁੱਟ ਹੈ ਗਿਆ ਤੇ ਇਹ ਘਰ ਇੱਥੇ ਰਾਈਟ ਸਾਈਡ ਵੀ ਘਰ ਹੈ ਲੈਫਟ ਸਾਈਡ ਵੀ ਘਰ ਹੈ ਵਿਚਾਲੇ ਫੈਕਟਰੀ ਬਣੀ ਹੋਈ ਹੈ ਰਾਈਟ ਸਾਈਡ ਅਰੀਆ ਦੇ ਵਿੱਚ ਹੁਣ ਤੱਕ ਕਿੰਨੇ ਟੈਂਡਰ ਲੱਗ ਚੁੱਕੇ ਅਸੀਂ ਲਗਭਗ 30 35000 ਲੀਟਰ ਪਾਣੀ ਇੱਥੇ ਪਾ ਚੁੱਕੇ ਹਾਂ ਨਾਲ ਉਦੋਂ ਦੇ ਅਸੀਂ ਲੱਗੇ ਹੋਏ ਹਾਂ 9 ਵਜੇ ਦੇ ਦੋ ਤਿੰਨ ਘੰਟੇ ਹੋ ਗਏ ਅੱਛਾ ਜਿਹੜੇ ਅਫਸਰ ਜਿਹੜੇ ਇਸ ਟੈਂਕ ਕੋਲ ਹੀ ਲੱਗੇ ਤੁਸੀਂ ਡਿਊਟੀ ਵਾਲੇ ਸਾਰੇ ਮੌਜੂਦ ਆ ਮੈਂ ਮੇਰਾ ਨਾਮ ਜਸਵਿੰਦਰ ਸਿੰਘ ਹੈ ਮੈਂ ਅਸਿਸਟੈਂਟ ਡਿਵੀਜ਼ਨਲ ਫਾਇਰ ਅਫਸਰ ਇੱਥੇ ਲੁਧਿਆਣਾ ਹੁਣ ਤੱਕ ਟੋਟਲ ਗੱਡੀਆਂ ਕਿੰਨੀਆਂ ਆ ਚੁੱਕੀਆਂ ਨੇ ਗੱਡੀਆਂ 7 8 ਸੱਡੀਆਂ ਈ ਹੋਈਆਂ ਨੇ ਜੋ ਵਾਰ-ਵਾਰ ਜੋ ਵਾਰ-ਵਾਰ ਰੀਫਿਲ ਹੋ ਗਏ ਇੱਥੇ ਪਹੁੰਚ ਰਹੀਆਂ ਨੇ ਓਕੇ ਜੀ ਓਕੇ ਜੀ ਪਤਾ ਪਤਾ ਲੱਗ ਗਿਆ ਪਤਾ ਲੱਗ ਗਿਆ ਜੀ ਕਿ ਕਿੰਦਾ ਹੋਇਆ ਕੀ ਵਾਗਿਆ ਹੈ ਕਿਹੜੀ ਜਗ੍ਹਾ ਬੋਕੀ ਆਏ ਇਹ ਭਾਰਤ ਨਗਰ ਪٹرول ਪੰਪ ਦੇ ਨਾਲ 3 ਨੰਬਰ ਗੜੀ ਲੱਗਦੀ ਹੈ ਸਾਰੇ ਗਲੀ ਵੱਲੋਂ 5-7 ਮਿੰਤਰ ਭਰਾਣੇ ਉਹਨਾਂ ਵੱਲੋਂ ਫੋਨ ਆਇਆ ਸੀ ਕਿ ਅੱਗ ਬਹੁਤ ਕਾਬੂ ਜ ਨਹੀਂ ਹੋਈ ਬਹੁਤ ਜਾਵੇ ਲੋਕਾਂ ਤੇ ਫਾਇਰ ਬਗੇਟ ਦੇ ਫੋਨ ਕੀਤਾ ਤੇ ਆਏ ਨੇ ਚਾਸੀ ਅੰਦਰ ਇੱਕ 15-18 ਸਾਲ ਦਾ ਤੇ ਇੱਕ ਮਾਤਾ ਜੀ ਸੀਗੇ ਮੌਕੇ ਤੇ ਜਿਹੜੇ ਆਪਣੇ ਫਰਵ ਗੇੜ ਵਾਲੇ ਸਾਥੀ ਭਰਾ ਨੇ ਬਹੁਤ ਉਹਨਾਂ ਨੇ ਹੈਲਪ ਕੀਤੀ ਮੱਲੇ ਇਹਨਾਂ ਨੇ ਬਹੁਤ ਹੈਲਪ ਕੀਤੀ ਨਾਲ ਮੁੱਢੇ ਨਾਲ ਮੁੱਢਾ ਲਾ ਕੇ ਖੜੇ ਨੇ ਜਿਹੜਾ ਜਣਾ ਬੇਟਾ ਦਾ ਬਹੁਤ ਸੀਰੀਅਸ ਆਪਣੀ ਗੱਲ ਹੋਈ ਆ ਹਸਪੀਟਲ ਬੇਟਾ ਉਹਨੂੰ ਪੰਪਿੰਗ ਕਰਨ ਤੇ ਮਦਰ ਵੀ ਕਾਫੀ ਸੀਰੀਅਸ ਨੇ ਬਸ ਔਰਤਾਂ ਅਰਦਾਸ ਜੁਆ ਕਰਦੇ ਆ ਜਿਹੜਾ ਇਹ ਬਾਣਾ ਵਰਤਨਾ ਸੀ ਵਰਤੇ ਹੋ ਗਏ ਆ ਜਿਹੜਾ ਬੱਚੇ ਵਾਸਤੇ ਤੇ ਮਾਤਾ ਵਾਸਤੇ ਅਸੀਂ ਵੀ ਪ੍ਰੇਰ ਕਰਦੇ ਹਾਂ ਤੁਹਾਡੇ ਚੈਨਲ ਨਾਲ ਸਾਰਿਆਂ ਨੂੰ ਕਹਿੰਦੇ ਕਿ ਤੁਸੀਂ ਵੀ ਬੱਚੇ ਆਸਤੇ ਪ੍ਰੇਰ ਕਰੋ ਕਿ 18 ਕੁ ਸਾਲ ਦਾ ਮੇਰਾ ਗੱਲ 18 18 ਸਾਲ ਦਾ ਮੁੰਡਾ ਸੀ ਤੇ ਮਾਤਾ ਜੀ ਸੀ ਕਿੰਨੇ ਪਰਿਵਾਰ ਦੇ ਅੰਦਰ ਮੈਂਬਰ ਜਿਹੜੇ ਕਿਤੇ ਦਾਦੀ ਪੁੱਤੇ ਦੀ ਇਹ ਨਹੀਂ ਦਿੱਖਦੀ ਉਹ ਵੀ ਕਿਤੇ ਨਹੀਂ ਹਜੇ ਕੋਈ ਡੈਥ ਵਾਲਾ ਪਤਾ ਨਹੀਂ ਲੱਗਿਆ ਬਟ ਗੱਲ ਹੋਈ ਹੈ ਮੇਰੀ ਹੁਣੇ 20 ਮਿੰਟ ਪਹਿਲਾਂ ਉਹ ਕਹਿੰਦਾ ਪੰਪਿੰਗ ਤੋਂ ਸਾਹ ਦੇ ਰਹੇ ਹਾਂ ਹਜੇ ਸੀਰੀਅਸ ਕੰਡੀਸ਼ਨ 'ਚ ਹੈ ਮੇਰੇ ਖਿਆਲ ਅ ਘਰ ਦੇ ਵਿੱਚ 10 ਤੋਂ 12 ਤੋਂ 8 ਤੋਂ 10 ਮੈਂਬਰ ਹੋਣਗੇ ਤੇ ਸੀਰੀਅਸ ਆ ਬੇਟਾ ਅਜੇ ਕੋਈ ਡੈਥ ਵਾਲੀ ਐਸੀ ਕੋਈ ਗੱਲ ਪਤਾ ਨਹੀਂ ਲੱਗੀ ਇਹ ਵੀ ਦੋ ਸੀਰੀਅਸ ਹੈ ਦੋ ਸੀਰੀਅਸ ਹੈ ਪੰਪਨਲ ਡੇਟਾ ਜਿਹੜਾ ਹੈਗਾ 18 ਦੀ ਸਾਲ ਦਾ ਉਹਨੂੰ ਪੰਪਨਲ ਸਾਹ ਦਿੱਤਾ ਜਾ ਰਿਹਾ ਤਾਂ ਕਿ ਉਹ ਕਿਉਂਕਿ ਜਦੋਂ ਹੁੰਦਾ ਕੀ ਹੈ ਉਹ ਜ ਆਣਾ ਵਰਤ ਜਾਂਦਾ ਤੇ ਸਾਹ ਦੀ ਆਕਸੀਜਨ ਦੀ ਬੜੀ ਬਹੁਤ ਜਿਆਦੇ ਪ੍ਰੋਬਲਮ ਰਹਿੰਦੀ ਹੈ ਤੇ ਜਿਹੜੇ ਸਾਡੇ ਫਾਰਮਗੜ ਵਾਲੇ ਭਾਈ ਜਿੱਤੇ ਜਿੰਨਾ ਭਾਈਚਾਰਾ ਉਹਨਾਂ ਨੇ ਬਹੁਤ ਮਦਦ ਕੀਤੀ ਬੱਚੇ ਨੂੰ ਕੱਢਿਆ ਤੇ ਹਸਪਤਲ ਲੈ ਗਏ ਹਾਲੇ ਤੱਕ ਠੀਕ ਹੈ ਔਰ ਅਰਦਾਸਾਂ ਦੁਆ ਕਰਦੇ ਆ ਬੱਚਾ ਠੀਕ ਰਹੇ ਸਾਡੇ ਬੱਚਿਆਂ ਵਰਗਾ ਬੱਚਾ ਔਰ ਇਸ ਪਰਿਵਾਰ ਨਾਲ ਸਾਡੇ ਧਰੇਲੂ ਫੈਮਿਲੀ ਰਿਲੇਸ਼ਨ ਹੈ ਇਸ ਬਾਰੇ ਵਿੱਚ ਤਾਂ ਨਹੀਂ ਹੋਇਆ ਕਿ ਕਿਸੇ ਨੂੰ ਕੋਈ ਪਛਾਣਦੇ ਹੋਏ ਆ ਚੱਲ ਨਹੀਂ ਹੈ ਨਹੀਂ ਹਜੇ ਤੱਕ ਕੋਈ ਐਸੀ ਇਨਫੋਰਮੇਸ਼ਨ ਕਿ ਕਿਨਾਰੇ ਹੈ ਔਰ ਕਾਰੋਬਾਰ ਕੀ ਸੀ ਹੋਦੀ ਸੀ ਇਹ ਤੇ ਕੀ ਸੀ ਮੈਂ ਭਾਜੀ ਆਪ ਹੁਣੇ ਆਇਆ ਮੈਨੂੰ ਜੋ ਪਤਾ ਲੱਗਿਆ ਹੈ ਵੈਸੇ ਤਾਂ ਰੈਜ਼ੀਡੈਂਸ ਲੱਗਾ ਰੈਜ਼ੀਡੈਂਸ ਪਰਿਵਾਰ ਹੀ ਵੰਦੂ ਸੀ ਦੋ ਪਰਿਵਾਰਾਂ ਦੋ ਭਰਾਣੇ ਉਹਨਾਂ ਦੀ ਵਾਈਫ ਹੈ ਬੱਚੇ ਨੇ ਤੇ ਕਾਰੋਬਾਰ ਬਾਰੇ ਹੁਣ ਕੁਝ ਪਤਾ ਲੱਗਿਆ ਕਿ ਮਾੜਾ ਮੋਟਾ ਜੇ ਕੋਈ ਕਰਦੇ ਤੇ ਕਰਦੇ ਨੇ। ਉਹਨਾਂ ਦੇ ਬੋਰ ਵੀ ਵਗੈਰਾ ਦੇ ਕੰਮ ਖੋਪੀਏ ਸਮਾਨ ਪਿਆ ਹੋਇਆ ਹੈ। ਮੈਂ ਹੁਣੇ ਜਾ ਕੇ ਦੇਖਿਆ ਥੋੜੀ ਜਿਹੀ ਉਹਨਾਂ ਕੱਟੀਆਂ ਦੇਖੀਆਂ ਨੇ ਮੱਛਕੀਆਂ ਦੇ ਜੜੀਆਂ ਹੀ। ਪਰ ਕੋਈ ਅਰਦਾਸ ਦੁਆ ਕਰੋ ਕਿ ਬੱਚੇ ਤੇ ਮਾਤਾ ਜੀ ਉਹਨਾਂ ਨੂੰ ਠੀਕ ਰਹਿ ਜੇ।